Kalam ਸੱਚ ਦੀ ਪੰਜਾਬੀ ਚੈਨਲ ਦੇਖਣ ਵਾਲੇ ਮੇਰੇ ਸੂਝਵਾਨ ਸਰੋਤਿਓ, ਮੇਰੇ ਵੱਲੋਂ ਜਾਣੀ ਕਿ ਤੁਹਾਡੇ ਆਪਣੇ ਕੰਚਨ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤੇ ਸਮੇਂ-ਸਮੇਂ ਦੇ ਉੱਤੇ ਅਜਿਹੇ ਵੱਖ-ਵੱਖ ਫਨਕਾਰਾਂ ਦੇ ਨਾਲ, ਗੀਤਕਾਰਾਂ ਦੇ ਨਾਲ ਅਤੇ ਹੋਰ ਵੀ ਸਾਹਿਤਕਾਰਾਂ ਦੇ ਨਾਲ ਤੁਹਾਡੀ ਰੂਬਰੂ ਉਹਨਾਂ ਨੂੰ ਕਰਵਾਉਂਦੇ ਰਹਿੰਦੇ ਹਾਂ। ਸੋ ਇਸੇ ਲੜੀ ਤਹਿਤ ਹੀ ਅੱਜ ਤੁਹਾਨੂੰ ਇੱਕ ਹੋਰ ਵਿਲੱਖਣ ਫਨਕਾਰ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਉਸ ਫਨਕਾਰ ਦੇ ਰੂਬਰੂ ਕਰਦਾ ਹਾਂ ਅਤੇ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਗਾਇਕੀ ਦੇ ਬਾਰੇ ਤੁਹਾਡੇ ਨਾਲ ਢੇਰ ਸਾਰੀਆਂ ਗੱਲਾਂ ਸ਼ੇਅਰ ਕਰਾਂਗੇ। ਸੋ ਆਪਾਂ ਚੱਲਦੇ ਹਾਂ ਉਹਨਾਂ ਦੇ ਕੋਲ ਤੇ ਉਹਨਾਂ ਤੋਂ ਹੀ ਉਹਨਾਂ ਦੀ ਜ਼ਿੰਦਗੀ ਦੇ, ਉਹਨਾਂ ਦੀ ਗਾਇਕੀ ਦੇ ਸਫ਼ਰ ਬਾਰੇ ਜਾਣੂ ਕਰਾਉਂਦੇ ਹਾਂ। ਸੋ ਮੇਰੇ ਨਾਲ ਨੇ ਸਰਦਾਰ ਗਾਇਕ ਤਰਲੋਕ ਸਿੰਘ ਜੀ ਤਲਵੰਡੀ ਸਰ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਸਰੋਤਿਓ, ਮੈਂ ਕਲਮ ਸੱਚ ਦੀ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੇਰੇ ਘਰ ਆ ਕੇ ਇੰਟਰਵਿਊ ਕਰਕੇ ਦਰਸ਼ਕਾਂ ਦੇ ਰੂਬਰੂ ਕਰਵਾ ਰਹੇ ਹਨ। ਔਰ ਮੇਰੇ ਵੱਲੋਂ ਕਲਮ ਸੱਚ ਦੀ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ ਤਰਲੋਕ ਸਿੰਘ ਤਲਵੰਡੀ ਜੀ, ਮੇਰਾ ਸਭ ਤੋਂ ਪਹਿਲਾਂ ਇਹੀ ਸਵਾਲ ਹੈ ਕਿ ਤੁਹਾਡਾ ਪਿੰਡ ਕਿਹੜਾ ਤੇ ਪਰਿਵਾਰ ਦੇ ਵਿੱਚ ਕੌਣ-ਕੌਣ ਪਰਿਵਾਰਕ ਮੈਂਬਰ ਹਨ, ਥੋੜਾ ਉਹਨਾਂ ਦੇ ਬਾਰੇ ਜਾਣਕਾਰੀ ਦਿਓ ਜੀ।
ਮੇਰਾ ਪਿੰਡ ਜੀ ਲੁਧਿਆਣੇ ਜ਼ਿਲ੍ਹੇ ਦਾ ਤਲਵੰਡੀ ਕਲਾਂ, ਜਗਰਾਉਂ ਤਹਿਸੀਲ ਵਿੱਚ ਪੈਂਦਾ ਜੀ। ਉੱਚੀ ਤਲਵੰਡੀ ਵੀ ਕਿਹਾ ਜਾਂਦਾ, ਮੱਟ ਵਾਲੀ ਤਲਵੰਡੀ ਵੀ ਕਿਹਾ ਜਾਂਦਾ। ਤੇ ਇੱਥੇ ਮੇਰਾ ਜਨਮ ਹੋਇਆ ਜੀ। ਔਰ ਮੇਰੇ ਮਾਂ-ਬਾਪ ਨੋਰਮਲ ਫੈਮਿਲੀ ਵਿੱਚੋਂ ਸਨ, ਜਿਨ੍ਹਾਂ ਦੇ ਘਰ ਮੈਂ ਜਨਮਿਆ। ਔਰ ਮੇਰੇ ਚਾਰ ਵੱਡੇ ਭਰਾ ਤੇ ਦੋ ਭੈਣਾਂ। ਇਸ ਟਾਈਮ ਮੇਰੇ ਤਿੰਨ ਬੱਚੇ ਤੇ ਮੇਰੀ ਵਾਈਫ, ਅਸੀਂ ਪਰਿਵਾਰ ਵਿੱਚ ਹਾਂ ਜੀ।
ਹਾਂਜੀ, ਮੇਰਾ ਦੂਸਰਾ ਸਵਾਲ ਹੈ ਜੀ, ਇਹ ਤੁਹਾਨੂੰ ਜੋ ਗਾਇਕੀ ਦੀ ਜੋ ਸਫ਼ਰ ਹੋਇਆ ਤੁਹਾਡਾ ਸ਼ੁਰੂ ਹੋਇਆ, ਇਹ ਗਾਇਕੀ ਦੀ ਸ਼ੁਰੂਆਤ ਤੁਸੀਂ ਕਦੋਂ ਕੀਤੀ ਤੇ ਤੁਹਾਡੇ ਗਾਇਕੀ ਦੇ ਵਿੱਚ ਉਸਤਾਦ ਕੌਣ ਜੀ ਸਨ, ਥੋੜਾ ਉਹਨਾਂ ਬਾਰੇ ਜਾਣਕਾਰੀ ਮੇਰੇ ਦਰਸ਼ਕਾਂ ਨੂੰ ਜ਼ਰੂਰ ਦਿਓ ਜੀ।
ਹਾਂਜੀ, ਗਾਉਣ ਦਾ ਸ਼ੌਂਕ ਜਿਹੜਾ ਇਹ ਮੈਨੂੰ ਬਚਪਨ ਤੋਂ ਹੀ ਸੀ। ਮੈਂ ਛੋਟਾ ਹੁੰਦਾ ਹੀ, ਕਿਉਂਕਿ ਸੱਤ ਕੁ ਸਾਲ ਦੇ ਬੱਚੇ ਨੂੰ ਤਾਂ ਉਦੋਂ ਸਕੂਲ ਲਾਉਂਦੇ ਸੀ। ਮੈਨੂੰ ਯਾਦ ਹੈ ਕਿ ਮੈਂ ਗਲੀਆਂ 'ਚ ਤੂੰਬੀ ਵਾਲੇ ਗਾਣੇ ਸੁਣਨ ਦਾ ਬੜਾ ਸ਼ੌਕੀਨ ਸੀ। ਜਦੋਂ ਵੀ ਤੂੰਬੀ ਵਾਲੇ ਗਾਣੇ ਰੇਡੀਓ 'ਤੇ ਆਉਣੇ, ਸਾਡੇ ਘਰ ਫਿਲਪ ਦਾ ਰੇਡੀਓ ਰੱਖਿਆ ਹੋਇਆ ਸੀ ਅਤੇ ਮੈਂ ਉਹ ਸੁਣਦਾ ਸੀ। ਅਤੇ ਜੇ ਕਿਤੇ ਲਾਈਟ ਚਲੀ ਜਾਣੀ, ਮੈਨੂੰ ਬਹੁਤ ਬੁਰਾ ਲੱਗਦਾ ਸੀ। ਅਤੇ ਉਹਨਾਂ ਨੂੰ ਦੇਖ ਦੇਖ ਕੇ ਮੈਂ ਉਸ ਤੋਂ ਬਾਅਦ ਆਪਣੇ ਹੀ ਪਿੰਡ ਤਲਵੰਡੀ ਕਲਾਂ ਦੇ ਮੇਰੇ ਉਸਤਾਦ ਸ੍ਰੀ ਮੋਹਨ ਕੁਰੈਸ਼ੀ ਜੀ, ਜਿਨ੍ਹਾਂ ਕੋਲੋਂ ਮੈਂ ਤਾਲੀਮ ਲਈ ਥੋੜ੍ਹੀ ਬਹੁਤੀ ਗਾਉਣ ਦੀ, ਉਹਨਾਂ ਦੇ ਨਾਲ ਮੈਂ ਰਿਹਾ ਅਤੇ ਨਾਲ ਨਾਲ ਮੈਂ ਆਪਣੀ ਕਿਰਤ ਵੀ ਕੀਤੀ ਜੀ।
ਤਲਵੰਡੀ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਦੱਸੋ, ਤੁਹਾਡੇ ਜੋ ਗਾਇਕੀ ਦਾ ਸਫ਼ਰ ਸ਼ੁਰੂ ਹੋਇਆ ਤੇ ਤੁਸੀਂ ਪਹਿਲੀ ਸਟੇਜ ਕਿੱਥੇ ਤੇ ਕਿਹੜੇ ਸੰਨ ਦੇ ਵਿੱਚ ਲਾਈ ਤੇ ਕਿਹੜੇ ਪ੍ਰੋਗਰਾਮ ਤੇ ਲਾਈ ਜੀ?
ਇਹ ਜੀ ਮੈਨੂੰ ਪੱਕਾ ਤਾਂ ਯਾਦ ਨਹੀਂ ਹੈ, ਪਰ ਮੈਨੂੰ ਇੰਨਾ ਪਤਾ ਕਿ ਮੈਂ ਚਾਲੀ ਕੁ ਸਾਲ ਤੋਂ ਧਾਰਮਿਕ ਨਗਰ ਕੀਰਤਨਾਂ 'ਤੇ, ਕਈ ਵੱਡੇ ਵੱਡੇ ਪ੍ਰੋਗਰਾਮਾਂ 'ਤੇ ਵੀ ਮੈਂ ਜਾਂਦਾ ਰਿਹਾ।
ਜੀ ਜੀ ਜੀ।
ਅਤੇ ਬਹੁਤ ਲਾਗਲੇ ਸਾਲੇ ਪਿੰਡਾਂ ਦੇ ਵਿੱਚ ਮੈਂ ਗਾਉਣ ਜਾਂਦਾ ਸੀ।
ਜੀ।
ਸ਼ੌਂਕ ਸੀ ਮੈਨੂੰ ਅਤੇ ਬੜਾ ਪਿਆਰ ਮਿਲਦਾ ਸੀ। ਇਸ ਤਰ੍ਹਾਂ ਮੇਰੀ ਗਾਇਕੀ ਦੀ ਹੋਈ ਆ ਜੀ। ਚਾਲੀ ਕੁ ਸਾਲ ਤੋਂ ਮੈਂ ਇਸ ਲਾਈਨ ਵਿੱਚ ਪਿਆ ਹੋਇਆ।
ਤੇ ਹੋਰ ਸਾਨੂੰ ਜਾਣਕਾਰੀ ਦੇ ਵਿੱਚ ਵਾਧਾ ਕਰੋ ਜੀ ਸਾਡੇ, ਤੇ ਤੁਸੀਂ ਹੁਣ ਤੱਕ ਤੁਹਾਡੇ ਤਾਂ ਤਕਰੀਬਨ ਕਿੰਨੇ ਕੁ ਗੀਤ ਰਿਕਾਰਡ ਹੋ ਚੁੱਕੇ ਤੇ ਹਨ?
ਮੇਰੇ ਗੀਤ ਜੀ ਧਾਰਮਿਕ ਗੀਤ ਮੇਰੇ ਆਏ ਨੇ ਦਸ ਗੀਤ ਮੇਰੇ YouTube channel ਦੇ ਉੱਤੇ ਚੱਲ ਰਹੇ ਹਨ। ਤੁਹਾਡਾ ਚੈਨਲ ਜਿਹਦੇ 'ਤੇ ਵੀ ਚੱਲ ਰਿਹਾ ਜੋਗੀ ਰਿਕਾਰਡ ਚੈਨਲ ਹੈ, ਇਹ ਜੋਗਿੰਦਰ ਸਿੰਘ ਜੀ ਜੋਗੀ ਚੰਡੀਗੜ੍ਹ ਮੇਰੇ ਪਿੰਡ ਤਲਵੰਡੀ ਦੇ ਨੇ, ਜਿਨ੍ਹਾਂ ਦੇ ਮੈਂ ਗੀਤ ਗਾਉਣਾ, ਔਰ ਬਲਵਿੰਦਰ ਸਿੰਘ ਵਿੱਕੀ ਰੈਕੀ ਤਲਵੰਡੀ ਦੇ ਨੇ, ਜਿਨ੍ਹਾਂ ਦਾ ਮੈਂ ਗੀਤ ਪਹਿਲਾ ਗੀਤ ਗਾਇਆ ਜੀ।
ਤੇ ਹੁਣ ਤੱਕ ਕਿਹੜੇ ਕਿਹੜੇ ਗੀਤਕਾਰਾਂ ਦੇ ਤੁਸੀਂ ਗੀਤ ਗਾ ਚੁੱਕੇ ਹੋ ਜੀ?
ਇਹ ਜੀ ਵਿੱਕੀ ਬਲਵਿੰਦਰ ਸਿੰਘ ਵਿੱਕੀ ਤਲਵੰਡੀ ਰੈਕੀ ਵਾਲਿਆਂ ਦਾ ਪਹਿਲਾ ਗੀਤ ਮੈਂ ਕਰਾਇਆ ਸੀ ਰਿਕਾਰਡ ਭਗਤ ਰਵਿਦਾਸ ਜੀ ਦੇ ਸੰਬੰਧ ਵਿੱਚ। ਉਸ ਤੋਂ ਬਾਅਦ ਮੇਰੀ ਮੁਲਾਕਾਤ ਸਾਡੇ ਸਤਿਕਾਰਯੋਗ ਜੋਗਿੰਦਰ ਸਿੰਘ ਜੀ ਜੋਗੀ ਸਾਹਿਬ ਦੇ ਨਾਲ ਹੋਈ।
ਜੀ।
ਉਹ ਚੰਡੀਗੜ੍ਹ ਵਿੱਚ ਰਹਿ ਰਹੇ ਨੇ, ਹੈ ਮੇਰੇ ਇਸ ਪਿੰਡ ਤਲਵੰਡੀ ਕਲਾਂ ਦੇ ਨੇ।
ਜੀ।
ਉਹਨਾਂ ਦੇ ਫਿਰ ਮੈਂ ਨੌ ਗੀਤ ਰਿਕਾਰਡ ਕਰਾਏ ਨੇ। ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਮਾਂ ਬੋਲੀ ਨੂੰ ਭੁੱਲ ਨਾ ਜਾਇਓ, ਤੇ ਵਿਧਾਵਾ ਪਾੜ ਦਿਓ,
ਵਾਹ ਜੀ ਵਾਹ। ਹਾਂਜੀ।
ਆਪਣੇ ਮਹਾ ਸਿੰਘ ਜੀ ਦੇ ਬਾਰੇ ਚਾਹੇਗਾ ਤੇ ਵਧਾਵਾ ਪਾੜ ਦਿਓ। ਅਨੇਕ ਇਸ ਤਰ੍ਹਾਂ ਦੇ ਗੀਤ ਮੇਰੇ ਧਾਰਮਿਕ ਆਏ।
ਜ਼ਿਆਦਾਤਰ ਦੇਖਣ ਦੇ ਵਿੱਚ ਆਇਆ ਤੁਸੀਂ, ਮੇਰੇ ਖਿਆਲ ਨਾਲ ਤੁਸੀਂ ਜ਼ਿਆਦਾਤਰ ਧਾਰਮਿਕ ਗਾਇਕੀ ਨੂੰ ਹੀ ਤਰਜੀਹ ਦਿੱਤੀ ਹੈ। ਇਸ ਦਾ ਕੋਈ ਕਾਰਨ ਹੈ ਜਾਂ ਕੋਈ ਹੋਰ ਕੋਈ, ਇਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ ਜ਼ਰੂਰ।
ਹਾਂਜੀ, ਮੈਂ ਬਚਪਨ 'ਚ ਹੀ ਛੇਵੀਂ ਕਲਾਸ 'ਚ ਪੜ੍ਹਦੇ ਨੇ ਅੰਮ੍ਰਿਤ ਛਕ ਲਿਆ ਸੀ। ਵੈਸੇ ਪਰਿਵਾਰ ਵਿੱਚ ਉਸ ਟਾਈਮ 'ਤੇ ਕੋਈ ਸਾਡੇ ਇਸ ਤਰ੍ਹਾਂ ਦਾ ਨਹੀਂ ਸੀਗਾ ਅੰਮ੍ਰਿਤ ਛਕਣ ਵਾਲਾ।
ਮੈਂ ਜਾ ਕੇ ਘਰਦਿਆਂ ਤੋਂ ਚੋਰੀ ਜਾ ਕੇ ਅੰਮ੍ਰਿਤ ਛਕ ਕੇ ਆਇਆ ਸੀ, ਛੋਟਾ ਹੁੰਦਾ ਜੀ। ਉਸ ਤੋਂ ਬਾਅਦ ਮੇਰੀ ਧਾਰਮਿਕ ਲਾਈਨ ਰਹੀ ਆ ਤੇ ਪਹਿਲਾਂ ਮੈਂ ਧਾਰਮਿਕ ਗੀਤ ਗਾਉਂਦਾ ਰਹਿੰਦਾ ਸੀ। ਉਸ ਤੋਂ ਬਾਅਦ ਮੈਨੂੰ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਡੇ ਕੈਪਟਨ ਦਲੀਪ ਸਿੰਘ ਨੇ ਪ੍ਰੇਰਿਤ ਕੀਤਾ ਤੇ ਗੁਰਦੁਆਰਾ ਸਾਹਿਬ ਵਿੱਚ ਕੀਰਤਨ ਕਰਨ ਲਈ ਕਿਹਾ।
ਜੀ ਹਾਂਜੀ।
ਹੌਲੀ ਹੌਲੀ ਮੈਂ ਫਿਰ ਕੀਰਤਨ ਸਿੱਖਦਾ ਸਿੱਖਦਾ ਅੱਜ ਮੇਰਾ ਜਥਾ ਕੀਰਤਨੀ ਜਥਾ ਵੀ ਹੈ ਤੇ ਨਾਲ ਦੀ ਨਾਲ ਮੈਂ ਧਾਰਮਿਕ ਗੀਤ ਗਾਉਣਾ ਤੇ ਨਾਲ ਮੈਂ ਕਿਰਤ ਵੀ ਕਰਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਗਾਇਕੀ ਤੋਂ ਇਲਾਵਾ ਤੁਹਾਡੇ ਹੋਰ ਵੀ ਸ਼ੌਂਕ ਹੋ ਸਕਦੇ ਨੇ, ਉਹ ਕਿਹੜੇ ਕਿਹੜੇ ਸ਼ੌਂਕ ਆ ਜਿਨ੍ਹਾਂ ਨੂੰ ਤੁਸੀਂ ਅਹ ਜ਼ਿਆਦਾ ਤਰਜੀਹ ਦਿੰਦੇ ਹੋ? ਆਪਣੇ ਸ਼ੌਂਕਾਂ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਸ਼ੌਂਕ ਸ਼ੌਂਕ ਤਾਂ ਜੀ ਇਹੀ ਆ ਵੀ ਜਦ ਤੋਂ ਮੈਂ ਦਸਾਂ ਨੌਹਾਂ ਦੀ ਕਿਰਤ ਨੂੰ ਪਹਿਲ ਦਿੰਦਾ, ਮੈਂ ਨਾਈਟ ਡਿਊਟੀ ਕਰਦਾ ਔਰ ਦਿਨੇ ਮੈਨੂੰ ਕੋਈ ਕੀਰਤਨ ਪ੍ਰੋਗਰਾਮ ਵੀ ਆ ਜਾਂਦਾ, ਉਹ ਵੀ ਕਰੀਦਾ ਤੇ ਗਾਉਣ ਨਾਲ ਦੀ ਨਾਲ ਮੇਰਾ ਇਹ ਸ਼ੌਂਕ ਵੀ ਪੂਰਾ ਹੋਇਆ ਜੋ ਬਚਪਨ ਦੇ ਵਿੱਚ ਮੈਨੂੰ ਲੱਗਿਆ ਹੋਇਆ ਸੀ।
ਵਾਹ ਜੀ ਵਾਹ। ਹਾਂਜੀ ਹਾਂਜੀ ਜੀ।
ਤੇ ਮੈਂ ਨਾਲ ਦੀ ਨਾਲ ਮੇਰੇ ਇਹ ਵੀ ਸ਼ੌਂਕ ਪੂਰਾ ਹੋ ਰਿਹਾ ਹੁਣ, ਇਹ ਉਹਨਾਂ ਦੀ ਬਦੌਲਤ ਹੀ ਹੋ ਰਿਹਾ, ਚਾਚਾ ਚੰਡੀਗੜ੍ਹੀਆਂ ਜੀ ਦੇ ਬਦੌਲਤ, ਕਿਉਂਕਿ ਉਹ ਮੇਰੇ ਗੀਤ ਗੀਤ ਵੀ ਉਹੀ ਦੇ ਰਹੇ ਨੇ ਤੇ ਖਰਚਾ ਵੀ ਸਾਰਾ ਉਹੀ ਕਰਦੇ ਮੇਰੇ ਗੀਤਾਂ ਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਇਹ ਬਹੁਤ ਚੰਗੀ ਗੱਲ ਹੈ ਤੁਹਾਡੇ ਲਈ। ਤੇ ਗਾਇਕੀ ਤੋਂ ਇਲਾਵਾ ਤੁਸੀਂ ਇਸ ਹੋਰ ਵੀ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਰੁਜ਼ਗਾਰ ਕਰਦੇ ਹੋ, ਤੋ ਜੇ ਇਹ ਵੀ ਜ਼ਰੂਰੀ ਹੈ, ਪਰਿਵਾਰ ਵੀ ਦੇਖਣਾ ਬਹੁਤ ਜ਼ਰੂਰੀ ਹੈ। ਸੋ ਇਸ ਗਾਇਕੀ ਲਾਈਨ ਦੇ ਵਿੱਚ ਤੁਹਾਨੂੰ ਫਿਰ ਮਾਣ ਸਨਮਾਨਾਂ ਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ ਸਾਨੂੰ ਕਿ ਹੁਣ ਤੱਕ ਕਿੰਨੇ ਕੁ ਮਾਣ ਸਨਮਾਨ ਹੋ ਚੁੱਕੇ ਨੇ ਤੇ ਉਹਦੇ ਬਾਰੇ ਥੋੜ੍ਹਾ ਸਾਨੂੰ ਮੇਰੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ ਜੀ।
ਹਾਂਜੀ ਹਾਂਜੀ, ਜਦੋਂ ਕੁ ਦਾ ਮੈਂ ਗਾਇਕੀ ਦੇ ਵਿੱਚ ਪਿਛਲੇ ਸਾਲ ਤੋਂ ਮੇਰੇ ਗੀਤ ਆਉਣ ਲੱਗੇ ਨੇ ਰਿਕਾਰਡ ਹੋਏ ਤੇ ਮੈਨੂੰ ਦੋ ਤਿੰਨ ਥਾਵਾਂ ਤੋਂ ਸਨਮਾਨਿਤ ਮਿਲ ਚੁੱਕਾ ਹੈ। ਉਹਦਾ ਸਰਪਾਓ ਤਾਂ ਮੈਨੂੰ ਪਤਾ ਨਹੀਂ ਅਨੇਕਾਂ ਹੀ ਮਿਲੇ ਨੇ, ਜਿੱਥੇ ਵੀ ਗਾਈਦਾ ਸੀ ਕੀਰਤਨ ਦੇ ਸੰਬੰਧ ਵਿੱਚ ਵੀ, ਗੀਤ ਗਾਉਣ ਦੇ ਸੰਬੰਧ ਵਿੱਚ ਵੀ ਬਹੁਤ ਮਾਣ ਤਾਣ ਮਿਲਦਾ ਰਿਹਾ ਜੀ ਮੈਨੂੰ।
ਠੀਕ ਹੈ ਜੀ। ਤੇ ਹੁਣ ਸਾਡੇ ਦਰਸ਼ਕਾਂ ਦੇ ਨਾਲ, ਕਲਮ ਸੱਚ ਦੀ ਦਰਸ਼ਕਾਂ ਦੇ ਨਾਲ ਤੁਸੀਂ ਇਹ ਸਾਂਝਾ ਕਰੋ ਤੇ ਹੁਣ ਤੁਹਾਡਾ ਕਿਹੜਾ ਗੀਤ ਆ ਰਿਹਾ ਤੇ ਕਿਸ ਰਾਈਟਰ ਦੇ ਵ- ਵੱਲੋਂ ਆ ਰਿਹਾ, ਲਿਖਿਆ ਹੋਇਆ, ਤੇ ਕਦੋਂ ਤੁਸੀਂ ਉਹ ਰਿਲੀਜ਼ ਕਰਨ ਦੀ ਸੋਚ ਰਹੇ ਹੋ?
ਇਹ ਸਾਡਾ ਜੀ ਜੋਗੀ ਸਾਹਿਬ, ਜੋਗਿੰਦਰ ਸਿੰਘ ਜੀ ਜੋਗੀ ਸਾਹਿਬ ਦੇ ਨਾਲ ਚੱਲ ਰਹੀ ਆ ਜੀ। ਵਿਸਾਖੀ ਦੇ ਉੱਤੇ ਗੀਤ ਕਰਨ ਦੀ ਅਸੀਂ ਪਲਾਨ ਚੱਲ ਰਿਹਾ ਸਾਡਾ, ਕੋਈ ਵਿਸਾਖੀ ਦੇ ਉੱਤੇ ਧਾਰਮਿਕ ਗੀਤ ਕੱਢਾਂਗੇ ਅਸੀਂ।
ਜੀ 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 ਜੀ। ਹਾਂਜੀ, ਖਾਲਸੇ ਦੇ ਜਨਮ ਦਿਨ ਤੇ ਜੀ।
ਹਾਂਜੀ, ਖਾਲਸੇ ਜਨਮ ਦਿਨ ਦੇ ਉੱਤੇ ਕੋਸ਼ਿਸ਼ ਸਾਡੀ ਵੀ ਕੋਈ ਵਧੀਆ ਅਸੀਂ ਸਰੋਤਿਆਂ ਨੂੰ ਪਰੋਸੀਏ, ਸਾਡੇ ਬੱਚੇ ਚੰਗੀ ਲਾਈਨ ਵੱਲ ਨੂੰ ਲੱਗਣ, ਕਿਉਂਕਿ ਗੰਦ ਤਾਂ ਹਰ ਇੱਕ ਹੀ ਚੈਨਲ ਤੇ ਆਪਣੇ ਆਪ ਹੀ ਆਈ ਜਾ ਰਿਹਾ ਤੇ ਜਿਹੜਾ ਵਧੀਆ ਚੀਜ਼ ਆ ਉਹ ਕਿਤੇ ਕਿਤੇ ਆਉਂਦੀ ਹੈ।
ਜੀ ਜੀ ਬਿਲਕੁਲ।
ਸਾਡੀ ਕੋਸ਼ਿਸ਼ ਇਹ ਆ ਕਿ ਸਾਡੇ ਬੱਚੇ ਚੰਗਾ ਸੁਣਨ, ਚੰਗਾ ਬੋਲਣ, ਚੰਗਾ ਦੇਖਣ।
ਹਾਂਜੀ ਹਾਂਜੀ ਹਾਂਜੀ।
ਸਾਡੀ ਮੇਨ ਕੋਸ਼ਿਸ਼ ਇਹੀ ਹੈ।
ਤੋ ਤਲਵੰਡੀ
ਪੰਜਾਂ ਤਖਤਾਂ ਦਾ ਨਾਮ ਨਹੀਂ ਪਤਾ ਸਾਨੂੰ ਸਿੱਖ ਹੋਣ ਦੇ ਨਾਤੇ, ਤੇ ਜੇ ਸੌ ਚੋਂ ਦਸ ਕੁ ਬੰਦੇ ਮੇਰੇ ਹਿਸਾਬ ਨਾਲ ਜਾਣਦੇ ਨੇ। ਬੜਾ ਦੁੱਖ ਹੁੰਦਾ ਇਹ ਗੱਲ ਦਾ। ਸਾਡਾ ਸਿੱਖੀ ਇਹੀ ਪ੍ਰਚਾਰ ਆ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਕੁਝ ਨਾ ਕੁਝ ਇਸ ਤਰ੍ਹਾਂ ਦਾ ਜੋ ਇਹ ਗਾਇਕੀ ਵਿੱਚੋਂ ਕੋਈ ਮਾਇਆ ਆਉਂਦੀ, ਮੇਰਾ ਇੱਕ ਪਾਸੇ ਰੱਖ ਰਿਹਾ ਕਿ ਬੱਚਿਆਂ ਨੂੰ ਇਹ ਲਿਟਰੇਚਰ ਪਾ ਕੇ ਕੈਲੰਡਰਾਂ ਤੇ ਕੁਛ ਵੰਡਿਆ ਜਾਵੇ ਗੁਰਦੁਆਰਿਆਂ 'ਚ, ਕੁਛ ਕਮੇਟੀਆਂ ਵੀ ਇਹ ਉਪਰਾਲਾ ਕਰਨ, ਨਿਰਾ ਪੂਰਾ ਲੰਗਰਾਂ ਤੇ ਜ਼ੋਰ ਨਾ ਦੇਣ।
ਜੀ ਜੀ ਬਿਲਕੁਲ ਜੀ ਬਿਲਕੁਲ।
ਮੇਰੇ ਇਹ ਕਹਿਣ ਤੋਂ ਭਾਵ ਵੀ ਲੰਗਰਾਂ ਤੇ ਨਹੀਂ, ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ।
ਹਾਂਜੀ, ਤੇ ਕਲਮ ਸੱਚ ਦੇ ਦਰਸ਼ਕਾਂ ਬਾਰੇ ਕੀ ਤੁਸੀਂ ਕਹੋਗੇ, ਉਹਨਾਂ ਨੂੰ ਮੈਸੇਜ ਕੀ ਦੋਗੇ ਜੀ?
ਬਸ ਇਸ ਕਲਮ ਸੱਚ ਦੀ ਤਾਂ ਬਹੁਤ ਵੱਡਾ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ, ਜਿਹੜੇ ਇਸ ਤਰ੍ਹਾਂ ਦੇ ਵਧੀਆ ਲਿਖਣ ਵਾਲਿਆਂ ਨੂੰ, ਗਾਉਣ ਵਾਲਿਆਂ ਨੂੰ ਸੰਗਤਾਂ ਦੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ।
ਹਾਂਜੀ। ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਹਾਂਜੀ।
ਤੇ ਸਾਡੀ ਵੀ ਇਹੀ ਕੋਸ਼ਿਸ਼ ਆ ਵੀ ਤੁਸੀਂ ਜਿਹੜੀ ਟੀਮ ਮੇਰਾ ਇੰਟਰਵਿਊ ਕਰਨ ਵਾਸਤੇ ਇੱਥੇ ਮੇਰੇ ਕੋਲ ਆਏ ਸੀ, ਮੇਰੇ ਦਿਲ ਦੀ ਗੱਲਾਂ ਜਾਣਨ ਵਾਸਤੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਇਆਂ ਦਾ।
ਹਾਂਜੀ ਸਰਦਾਰ ਤਰਲੋਕ ਸਿੰਘ ਤਲਵੰਡੀ ਜੀ, ਅਖੀਰ ਦੇ ਵਿੱਚ ਤੁਹਾਡੇ ਦਾ ਕੀਮਤੀ ਸਮੇਂ ਦੀ ਕਦਰ ਕਰਦੇ ਹੋਏ ਤੁਸੀਂ ਸਾਡੇ ਕਲਮ ਸੱਚ ਦੀ ਪੰਜਾਬੀ ਚੈਨਲ ਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੇਰਾ ਮੈਸੇਜ ਇਹੀ ਹੈ ਜੀ ਵੀ ਇਹ ਚੈਨਲ ਨੂੰ ਦਾ ਬਹੁਤ ਬਹੁਤ ਧੰਨਵਾਦ, ਜੋ ਇਹ ਚੈਨਲ ਬਹੁਤ ਵੱਡਾ ਉਪਰਾਲਾ ਕਰ ਰਿਹਾ, ਮੇਰੇ ਵਰਗੇ ਅਣਗੌਲੇ ਕਲਾਕਾਰਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੈ, ਮੇਰੇ ਘਰ ਆ ਕੇ ਇੰਟਰਵਿਊ ਕਰ ਰਹੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਔਰ ਸਰੋਤਿਆਂ ਨੂੰ ਇਹੀ ਮੈਸੇਜ ਆ ਕਿ ਇਹ ਚੈਨਲ ਨੂੰ ਜੀ ਸਬਸਕ੍ਰਾਈਬ ਵੀ ਕਰੋ, ਲਾਈਕ ਕਰਕੇ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ ਤੁਹਾਨੂੰ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ। ਸੋ ਪਿਆਰੇ ਦਰਸ਼ਕੋ, ਤੁਹਾਨੂੰ ਇੱਕ ਛੋਟੀ ਜਿਹੀ ਕੋਸ਼ਿਸ਼ ਕਿਸ ਤਰ੍ਹਾਂ ਲੱਗੀ, ਤੁਸੀਂ ਵੀਡੀਓ ਨੂੰ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟਾਂ ਦੇ ਰਾਹੀਂ ਦੱਸਣਾ ਤੇ ਤੁਹਾਡੀ ਕੋਸ਼ਿਸ਼ ਕਿੱਦਾਂ ਰਹੀ, ਤੇ ਅੱਗੇ ਤੋਂ ਮੈਸੇਜਾਂ ਰਾਹੀਂ, ਕਮੈਂਟਾਂ ਰਾਹੀਂ ਸੁਝਾਅ ਦੇਣ ਦੀ ਕੋਸ਼ਿਸ਼ ਕਰਨੀ। ਤੁਹਾਡੇ ਸੁਝਾਅ ਖਿੜੇ ਮੱਥੇ ਝੋਲੀ ਦੇ ਵਿੱਚ ਪਵਾਉਣ ਲਈ ਹਾਜ਼ਰ। ਸੋ ਮੈਨੂੰ ਦਿਓ ਇਜਾਜ਼ਤ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।